ਜੇ ਤੁਸੀਂ ਖਾਸ ਕਰਕੇ ਪਿਛਲੇ ਕੁਝ ਦਹਾਕੇ ਦੇ ਪੰਜਾਬੀ ਪਾਪੂਲਰ ਗੀਤਾਂ ਨੂੰ ਸੁਣੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਲਗਭਗ ਹਰ ਦੂਜੇ ਤੀਜੇ ਪੰਜਾਬੀ ਗੀਤ ਵਿੱਚ ਜੱਟ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਹੈ। ਜੱਟਾਂ ਦੀ ਤਾਰੀਫ ਕੀਤੀ ਗਈ ਹੈ, ਉਹਨਾਂ ਨੂੰ ਵਡਿਆਇਆ ਗਿਆ ਹੈ, ਉਹਨਾਂ ਦੇ ਕੰਮਾਂ ਨੂੰ ਖਾਸ ਬਣਾ ਕੇ ਪੇਸ਼ ਕੀਤਾ ਗਿਆ ਹੈ। ਇੱਥੋਂ ਤੱਕ ਕਿ ਉਹਨਾਂ ਦੀਆਂ ਉਹਨਾਂ ਦੇ ਐਬਾਂ ਨੂੰ ਵੀ ਵਿਸ਼ੇਸ਼ਤਾਵਾਂ ਬਣਾ ਕੇ ਪੇਸ਼ ਕੀਤਾ ਗਿਆ, ਉਹਨਾਂ ਨੂੰ ਗਲੋਰੀਫਾਈ ਕੀਤਾ ਗਿਆ। ਤੇ ਲਗਭਗ ਹਰੇਕ ਪੰਜਾਬੀ ਸਿੰਗਰ ਨੇ ਇਸ ਤਰ੍ਹਾਂ ਦੇ ਗੀਤ ਗਾਏ ਨੇ। ਕਮਾਲ ਦੀ ਗੱਲ ਇਹ ਹੈ ਕਿ ਉਹਨਾਂ ਵਿੱਚੋਂ ਕੁਝ ਆਪ ਜੱਟ ਵੀ ਨਹੀਂ, ਫਿਰ ਵੀ ਕਾਹਤੋਂ ਭਲਾ ਮੈਨੂੰ ਨਹੀਂ ਪਤਾ, ਪਰ ਇਸ ਸਾਰੇ ਵਰਤਾਰੇ ਨਾਲ ਜੁੜੀਆਂ ਕੁਝ ਬਹੁਤ ਦਿਲਚਸਪ ਗੱਲਾਂ ਨੇ, ਕੁਝ ਪੱਖ ਨੇ, ਕੁਝ ਪ੍ਰਤੀਪੱਖ ਨੇ। ਆਓ ਅੱਜ ਉਹਨਾਂ ਬਾਰੇ ਗੱਲ ਕਰਦੇ ਹਾਂ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਮੈਂ ਇਸ Monologue ਦੇ ਵਿੱਚ ਇਸ ਬਾਰੇ ਬਿਲਕੁਲ ਵਿਚਾਰ ਨਹੀਂ ਕਰਨ ਜਾ ਰਿਹਾ ਕਿ ਇਹ ਗੀਤ ਚੰਗੇ ਨੇ ਜਾਂ ਇਹ ਮਾੜੇ ਨੇ। ਮੈਂ ਸਿਰਫ ਇਹਨਾਂ ਨਾਲ ਜੁੜੇ ਕੁਝ ਦਿਲਚਸਪ ਪਹਿਲੂ, ਇਹਨਾਂ ਦੇ ਕੁਝ ਪੱਖਾਂ ਤੇ ਪ੍ਰਤੀਪੱਖਾਂ ਦੇ ਉੱਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ। ਇਹ ਕਿਉਂ ਨੇ, ਇਹਨਾਂ ਕਰਕੇ ਕੀ ਹੈ, ਮੈਂ ਸਿਰਫ ਇੰਨੇ ਕੁ ਨੁਕਤੇ ਉੱਤੇ ਗੱਲ ਕਰਾਂਗਾ। ਹਾਲਾਂਕਿ ਇਹ ਜੱਟ ਬ੍ਰਾਂਡ ਜੋ ਸੰਗੀਤ ਹੈ, ਇਹ ਵੀ ਕੋਈ ਨਵੀਂ ਗੱਲ ਨਹੀਂ ਹੈ। ਸਾਡੇ ਕੋਲ ਯਮਲਾ ਜੱਟ ਹੈ ਔਰ ਪੁਰਾਣੇ ਸਮੇਂ ਦੇ ਵਿੱਚ ਵੀ ਜੋ ਸਿੰਗਰ ਸਨ ਉਹ ਇਸ ਤਰੀਕੇ ਦੇ ਗੀਤ ਗਾਉਂਦੇ ਆ ਰਹੇ ਨੇ। ਹੋਰ ਵੀ ਪਿੱਛੇ ਜਾਇਆ ਜਾਵੇ ਤਾਂ ਰਾਂਝੇ ਤੇ ਮਿਰਜੇ ਦੇ ਰੂਪ ਵਿੱਚ ਕਈ ਸਦੀਆਂ ਪਹਿਲਾਂ ਸਾਨੂੰ ਜੱਟ ਹੀਰੋ ਜਾਂ ਪ੍ਰੋਟੈਗਨਿਸਟ ਮਿਲ ਚੁੱਕਿਆ, ਪਰ ਉਦੋਂ ਤੇ ਹੁਣ ਵਿੱਚ ਇੱਕ ਫਰਕ ਹੈ। ਉਦੋਂ ਜੱਟ ਨਾਇਕ ਦੀ ਜੋ ਇਮੇਜ ਪੇਸ਼ ਕੀਤੀ ਜਾਂਦੀ ਸੀ ਸਾਹਿਤ ਜਾਂ ਕਵਿਤਾ ਦੇ ਵਿੱਚ ਖਾਸ ਤੌਰ ਤੇ, ਉਹ ਵਾਸਤਵਿਕ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਵੱਖਰੀ ਨਹੀਂ ਸੀ ਹੁੰਦੀ। ਮਿਸਾਲ ਵਜੋਂ ਮਿਰਜ਼ਾ ਤੇ ਰਾਂਝਾ, ਭਾਵੇਂ ਉਹ ਦੋਵੇਂ ਜੱਟ ਪਰਿਵਾਰਾਂ ਦੇ, ਰੱਜੇ ਪੁੱਜੇ ਜੱਟ ਪਰਿਵਾਰਾਂ ਦੇ ਮੁੰਡੇ ਨੇ, ਪਰ ਜੇ ਤੁਸੀਂ ਵੇਖੋਗੇ ਤਾਂ ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਦੇ ਚੈਲੰਜ, ਉਹਨਾਂ ਦੇ ਸੰਕਟ ਘਰੇਲੂ ਨੇ, ਨਿੱਜੀ ਨੇ ਤੇ ਆਮ ਸਮਾਜਿਕ ਮੁਸ਼ਕਲਾਂ ਨੇ। ਭਾਵ ਉਹ ਸਮਾਜ ਤੋਂ ਉੱਤੇ ਨਹੀਂ ਨੇ, ਉਹ ਸੱਭਿਆਚਾਰ ਤੋਂ ਉੱਤੇ ਨਹੀਂ ਨੇ, ਉਹ ਆਪਣੇ ਪਰਿਵਾਰ ਤੋਂ ਵੀ ਉੱਤੇ ਨਹੀਂ ਨੇ। ਰਾਂਝੇ ਦਾ ਆਪਣੇ ਭਰਾਵਾਂ ਦੇ ਨਾਲ ਵਿਵਾਦ ਹੈ ਤੇ ਮਿਰਜ਼ਾ ਤਾਂ ਜੰਡ ਥੱਲੇ ਵੱਢਿਆ ਹੀ ਜਾਂਦਾ।
ਇਹ ਆਮ ਜਿਹੀਆਂ ਗੱਲਾਂ ਨੇ ਜੋ ਅਸੀਂ ਸਮਝ ਸਕਦੇ ਹਾਂ ਕਿ ਉਸ ਵੇਲੇ ਦੇ ਸਮਾਜ ਵਿੱਚ ਆਮ ਵਾਪਰਦੀਆਂ ਹੋਣਗੀਆਂ। ਪਰ ਦੂਜੇ ਪਾਸੇ ਅੱਜ ਜਿਸ ਕਿਸਮ ਦਾ ਜੱਟ ਹੀਰੋ ਜਾਂ ਜੱਟ ਮਾਡਲ, ਜੱਟ ਨਾਇਕ, ਪ੍ਰੋਟੈਗਨਿਸਟ ਖਾਸ ਕਰਕੇ ਇਹਨਾਂ ਪੰਜਾਬੀ ਗੀਤਾਂ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਉਹ ਆਮ ਜ਼ਿੰਦਗੀ ਵਿੱਚ ਵੇਖਣ ਨੂੰ ਨਹੀਂ ਮਿਲਦਾ, ਜਾਂ ਇੰਝ ਕਹੋ ਕਿ ਬਹੁਤ ਵਿਰਲਾ ਵੇਖਣ ਨੂੰ ਮਿਲਦਾ, ਰੇਅਰ। ਬਹੁਤ ਘੱਟ ਜੱਟ ਜਾਂ ਜੱਟ ਮੁੰਡੇ ਅਜਿਹੇ ਹੋਣਗੇ ਜੋ ਉਹੋ ਜਿਹੀ ਜ਼ਿੰਦਗੀ ਜਿਉ ਰਹੇ ਹੋਣਗੇ ਜਿਹੋ ਜਿਹੀ ਇਹਨਾਂ ਪੰਜਾਬੀ ਗੀਤਾਂ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ, ਜਾਂ ਬਹੁਤ ਘੱਟ ਜੱਟ ਮੁੰਡੇ ਉਹ ਸਭ ਕੁਝ ਕਰ ਰਹੇ ਹੋਣਗੇ ਜੋ ਇਹਨਾਂ ਪੰਜਾਬੀ ਗੀਤਾਂ ਵਿਚਲਾ ਜੱਟ ਨਾਇਕ ਕਰਦਾ ਹੈ। ਆਓ ਪਹਿਲਾਂ ਤਾਂ ਆਪਾਂ ਇਹ ਵੇਖਦੇ ਹਾਂ ਕਿ ਇਹਨਾਂ ਪੰਜਾਬੀ ਗੀਤਾਂ ਵਿੱਚ ਪੇਸ਼ ਜੱਟ ਨਾਇਕ ਕਿਹੋ ਜਿਹਾ, ਉਹ ਕੀ ਕਰਦਾ ਆਮ ਤੌਰ ਤੇ। ਇੱਕ ਨਜ਼ਰ ਆਪਾਂ ਉਹਨਾਂ ਇਮੇਜਸ ਦੇ ਉੱਤੇ ਜ਼ਰੂਰ ਮਾਰਦੇ ਹਾਂ ਕਿ ਜਿਹੜੀਆਂ ਪੰਜਾਬੀ ਗੀਤਾਂ ਵਿੱਚ ਆਮ ਤੌਰ ਤੇ ਜੱਟ ਹੀਰੋ ਦੇ ਬਾਰੇ ਪੇਸ਼ ਕੀਤੀਆਂ ਜਾਂਦੀਆਂ ਨੇ, ਉਸ ਦੀਆਂ ਕ੍ਰੀਏਟ ਕੀਤੀਆਂ ਜਾਂਦੀਆਂ ਨੇ। ਨੰਬਰ ਇੱਕ, ਜੱਟ ਬਹੁਤ ਅਮੀਰ ਹੁੰਦੇ ਨੇ, ਉਹਨਾਂ ਕੋਲ ਬਹੁਤ ਮਹਿੰਗੀਆਂ ਤੇ ਵੱਡੀਆਂ ਕਾਰਾਂ ਹੁੰਦੀਆਂ ਨੇ ਔਰ ਰਾਤ ਨੂੰ ਨਿਊਯਾਰਕ ਸੌਂਦੇ ਨੇ ਤੇ ਸਵੇਰੇ ਪੈਰਿਸ ਉੱਠਦੇ ਨੇ। ਟਰੈਕਟਰ ਉਹਨਾਂ ਲਈ ਖਿਡੌਣੇ ਨੇ ਜਿਨ੍ਹਾਂ ਉੱਤੇ ਲੱਖਾਂ ਰੁਪਏ ਦੇ ਵੂਫਰ ਲੱਗੇ ਹੋਏ ਨੇ। ਉਹਨਾਂ ਦੀ ਸਰਦਾਰੀ ਹੈ, ਸ਼ਾਨ ਹੈ, ਟੌਹਰ ਹੈ। ਬਸ ਜੋ ਕੁਝ ਵੀ ਹੈ ਦੁਨੀਆ ਉੱਤੇ ਸਿਰਫ ਜੱਟ ਹੈ। ਜੋ ਜੱਟ ਨਹੀਂ ਸਮਝੋ ਉਹ ਕੱਖ ਵੀ ਨਹੀਂ। ਨਿੱਜੀ ਜ਼ਿੰਦਗੀ ਵਿੱਚ ਉਹਨਾਂ ਦਾ ਕਿਰਦਾਰ ਪਲੇ ਬॉय ਵਾਲਾ ਹੈ। ਉਹ ਜਿੱਧਰੋਂ ਵੀ ਲੰਘਦੇ ਨੇ ਕੁੜੀਆਂ ਉਹਨਾਂ ਤੇ ਮਰਦੀਆਂ ਨੇ, ਉਹਨਾਂ ਵੱਲ ਮੁੜ ਮੁੜ ਕੇ ਵੇਖਦੀਆਂ ਨੇ, ਪਰ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਉਹ ਘੁੰਮਦੇ ਸਕਰਟਾਂ ਵਾਲੀਆਂ ਕੁੜੀਆਂ ਨਾਲ ਨੇ, ਪਰ ਵਿਆਹ ਸਦਾ ਅਜਿਹੀਆਂ ਕੁੜੀਆਂ ਨਾਲ ਕਰਵਾਉਂਦੇ ਨੇ ਜੋ ਹਮੇਸ਼ਾ ਸਿਰ ਤੇ ਚੁੰਨੀ ਲੈ ਕੇ ਰੱਖਦੀਆਂ ਨੇ ਤੇ ਉਹਨਾਂ ਦੇ ਬੇਬੇ ਬਾਪੂ ਦੀ ਪੂਰੀ ਇੱਜ਼ਤ ਕਰਦੀਆਂ ਨੇ। ਉਹ ਆਪਣੀ ਪ੍ਰੇਮਿਕਾ ਨੂੰ ਪਰਾਡਾ ਤੋਂ ਘੱਟ ਪਰਸ ਗਿਫਟ ਨਹੀਂ ਕਰਦੇ ਤੇ ਪੋਰਸ਼ੇ ਵਰਗੀ ਗੱਡੀ ਤਾਂ ਊਂ ਹੀ ਤੁਰੇ ਜਾਂਦੇ ਫੜਾ ਦਿੰਦੇ ਨੇ। ਸੁਭਾਅ ਪੱਖੋਂ ਜੱਟ ਬੜੇ ਕੱਬੇ ਹੁੰਦੇ ਨੇ, ਛੇਤੀ ਕਿਤੇ ਉਹ ਕਿਸੇ ਨਾਲ ਪੰਗਾ ਲੈਂਦੇ ਨਹੀਂ, ਪਰ ਜੇ ਕੋਈ ਉਹਨਾਂ ਨਾਲ ਪੰਗਾ ਲੈ ਲਵੇ ਉਹ ਠੋਕ ਕੇ ਰੱਖ ਦਿੰਦੇ ਨੇ। ਉਹਨਾਂ ਲਈ ਹਰ ਗੱਲ ਮੁੱਛ ਦਾ ਸਵਾਲ ਹੈ। ਜੱਟ ਕਾਨੂੰਨ ਨੂੰ ਵੀ ਟਿੱਚ ਸਮਝਦੇ ਨੇ। ਮਹਿੰਗਾ ਅਸਲਾ ਰੱਖਣਾ ਉਹਨਾਂ ਲਈ ਟਸ਼ਨ ਹੈ, ਸਵੈਗ ਹੈ ਉਹਨਾਂ ਦਾ। ਜਿਸ ਜੱਟ ਤੇ ਕੇਸ ਨਾ ਚੱਲਦੇ ਹੋਣ ਸਮਝੋ ਉਹ ਜੱਟ ਹੀ ਨਹੀਂ। ਜੱਟ ਜੇ ਗਾਉਣ ਲੱਗ ਜਾਂਦੇ ਨੇ ਤਾਂ ਉਹਨਾਂ ਦਾ ਹਰ ਗਾਣਾ ਬਿਲਬੋਰਡ ਤੇ ਆਉਂਦਾ। ਉਹ ਸਭ ਤੋਂ ਵਧੀਆ ਸਿੰਗਰ ਨੇ ਤੇ ਬਾਕੀ ਸਿੰਗਰ ਉਹਨਾਂ ਦੇ ਸਾਹਮਣੇ ਲੰਡੂ ਨੇ। ਜਾਂ ਇਸੇ ਹੀ ਤਰ੍ਹਾਂ ਦੀਆਂ ਕੁਝ ਹੋਰ ਤਸਵੀਰਾਂ। ਕੁੱਲ ਮਿਲਾ ਕੇ ਤੁਸੀਂ ਵੇਖ ਸਕਦੇ ਹੋ ਕਿ ਇਹੋ ਜਿਹੀ ਜ਼ਿੰਦਗੀ ਆਮ ਤੌਰ ਤੇ ਜੱਟਾਂ ਨੂੰ ਨਸੀਬ ਨਹੀਂ ਹੁੰਦੀ।
ਜੱਟਾਂ ਨੂੰ ਤਾਂ ਕੀ ਮੈਂ ਕਹਾਂਗਾ ਕਿ ਆਮ ਲੋਕਾਂ ਵਿੱਚੋਂ ਇਹੋ ਜਿਹੀ ਜ਼ਿੰਦਗੀ ਕਿਸੇ ਨੂੰ ਵੀ ਨਸੀਬ ਨਹੀਂ ਹੁੰਦੀ। ਇਹ ਜੋ ਅਕਸ ਪੰਜਾਬੀ ਗੀਤਾਂ ਦੇ ਵਿੱਚ ਜੱਟਾਂ ਦਾ ਪੇਸ਼ ਕੀਤਾ ਜਾਂਦਾ ਹੈ, ਜੇ ਇਹ ਵਾਸਤਵਿਕਤਾ ਦੇ ਨਾਲੋਂ ਇੱਕ ਸੌ ਅੱਸੀ ਡਿਗਰੀ ਨਹੀਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਘੱਟੋ ਘੱਟ ਡੇਢ ਸੌ ਡਿਗਰੀ ਜ਼ਰੂਰ ਵੱਖਰਾ ਹੈ। ਬਹੁਤ ਘੱਟ, ਬਹੁਤ ਘੱਟ ਪੰਜਾਬੀ ਗੀਤਾਂ ਵਿੱਚ ਜੱਟਾਂ ਦੇ ਅਸਲੀ ਜੀਵਨ ਦੀ ਪੇਸ਼ਕਾਰੀ ਹੁੰਦੀ ਹੈ। ਜੱਟਾਂ ਤੇ ਕਿੰਨੇ ਕਰਜ਼ੇ ਨੇ, ਖੇਤੀ ਦੀਆਂ ਕੀ ਕੀ ਮੁਸ਼ਕਲਾਂ ਨੇ, ਕੀ ਕੀ ਸਮਾਜਿਕ, ਸੱਭਿਆਚਾਰਕ ਜਾਂ ਧਾਰਮਿਕ ਗੁੰਝਲਾਂ ਨੇ, ਰਾਜਨੀਤੀ ਉਹਨਾਂ ਨੂੰ ਕੀ ਸਮਝਦੀ ਹੈ ਜਾਂ ਕੀ ਉਹਨਾਂ ਨਾਲ ਕਰਨਾ ਚਾਹੁੰਦੀ ਹੈ, ਕਿਉਂ ਉਹਨਾਂ ਨੂੰ ਆਏ ਦਿਨ ਧਰਨੇ ਲਾਉਣੇ ਪੈ ਰਹੇ ਨੇ, ਅੰਦੋਲਨ ਕਰਨੇ ਪੈ ਰਹੇ ਨੇ, ਪ੍ਰਦਰਸ਼ਨ ਕਰਨੇ ਪੈ ਰਹੇ ਨੇ, ਕਦੇ ਇਹਨਾਂ ਗੁੰਝਲਾਂ ਬਾਰੇ ਗੱਲ ਨਹੀਂ ਹੁੰਦੀ। ਜੇ ਕੋਈ ਕਦੇ ਇੱਕ ਅੱਧਾ ਥੀਮੈਟਿਕ ਪੰਜਾਬੀ ਗੀਤ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਆਉਂਦਾ ਵੀ ਹੈ ਤਾਂ ਤੁਸੀਂ ਨੋਟ ਕਰਨਾ ਕਿ ਇਹ ਬੜੀ ਦਿਲਚਸਪ ਗੱਲ ਹੈ ਕਿ ਉਹਨਾਂ ਗੀਤਾਂ ਵਿੱਚ ਜੱਟਾਂ ਨੂੰ ਜੱਟ ਨਹੀਂ, ਕਿਸਾਨ ਬਣਾ ਕੇ ਪੇਸ਼ ਕੀਤਾ ਗਿਆ ਹੁੰਦਾ ਹੈ। ਭਾਵੇਂ ਇੱਥੇ ਜੱਟ ਜੱਟ ਨਹੀਂ ਰਹਿੰਦਾ, ਕਿਸਾਨ ਹੋ ਜਾਂਦਾ। ਇਹ ਇੱਕ ਬੜਾ ਦਿਲਚਸਪ ਵਰਤਾਰਾ ਹੈ। ਕਮਰਸ਼ੀਅਲ ਕਿਸਮ ਦੇ ਜੋ ਗੀਤ ਨੇ ਉਹਨਾਂ ਵਿਚਲਾ ਜੋ ਜੱਟ ਹੈ ਉਹ ਬਹੁਤ ਫੁਕਰਾ ਆ, ਆਕੜਖੋਰ ਹੈ, ਪਰ ਥੀਮੈਟਿਕ ਗੀਤਾਂ ਦੇ ਵਿੱਚ ਜੋ ਜੱਟ ਹੈ ਉਹ ਜੱਟ ਹੈ ਹੀ ਨਹੀਂ, ਉਹ ਕਿਸਾਨ ਹੈ ਜਿਸ ਨੂੰ ਤਰਸ ਦੀ ਲੋੜ ਹੈ, ਕਿਉਂਕਿ ਉਸ ਕੋਲ ਬਹੁਤ ਥੋੜ੍ਹੀ ਜ਼ਮੀਨ ਹੈ ਤੇ ਉਹ ਵੀ ਕਿਸੇ ਕੰਮ ਦੀ ਨਹੀਂ। ਉਸ ਨੂੰ ਕਰਜ਼ੇ ਤੇ ਸਿਆਸਤਾਂ ਨੇ ਮਾਰਿਆ ਹੋਇਆ। ਤੰਗੀਆਂ ਤੁਰਸ਼ੀਆਂ ਦੇ ਚਲਦੇ ਹੋਏ ਉਹ ਆਪਣਾ ਮੁਹੱਬਤ ਵਰਗਾ ਕੋਈ ਚਾਅ ਪੂਰਾ ਨਹੀਂ ਕਰ ਸਕਦਾ। ਉਹਨਾਂ ਗੀਤਾਂ ਦੇ ਵਿੱਚ ਜੱਟ ਮੁੰਡਿਆਂ ਦਾ ਜਹਾਜ਼ ਤੇ ਉੱਡਣਾ ਇੱਕ ਸਵੈਗ ਹੈ, ਪਰ ਇਹਨਾਂ ਗੀਤਾਂ ਵਿੱਚ ਮੁੰਡਿਆਂ ਦਾ ਜਹਾਜ਼ਾਂ ਤੇ ਚੜ੍ਹ ਕੇ ਵਿਦੇਸ਼ ਚਲੇ ਜਾਣਾ ਮਾਂ ਪਿਓ ਦੀ ਇੱਕ ਮਜਬੂਰੀ ਹੈ। ਕੀ ਕਾਰਨ ਨੇ ਕਿ ਇਸ ਤਰੀਕੇ ਦੇ ਗੀਤ ਗਾਏ ਜਾਂਦੇ ਨੇ? ਕਈ ਕਾਰਨ ਨੇ। ਕਈ ਕਾਰਨ ਨੇ ਕਿ ਪੰਜਾਬੀ ਮਨੋਰੰਜਨ ਉਦਯੋਗ ਵਿੱਚ, ਪੰਜਾਬੀ ਸੰਗੀਤ ਉਦਯੋਗ ਵਿੱਚ ਜੱਟਾਂ ਦਾ ਇਸ ਤਰੀਕੇ ਦਾ ਅਕਸ ਪੇਸ਼ ਕਰਦੇ ਪੰਜਾਬੀ ਗੀਤਾਂ ਦੀ ਭਰਮਾਰ ਹੈ ਤੇ ਗੀਤ ਚੱਲਦੇ ਵੀ ਨੇ। ਇੱਥੇ ਸਾਨੂੰ ਕਈ ਗੱਲਾਂ ਸਮਝਣੀਆਂ ਪੈਣਗੀਆਂ। ਪਹਿਲੀ ਗੱਲ ਤਾਂ ਇਹ ਕਿ ਮਨੋਰੰਜਨ ਉਦਯੋਗ ਦੀ ਇਕਨੋਮਿਕਸ ਵੀ ਅਜਿਹੇ ਪੰਜਾਬੀ ਗੀਤਾਂ ਦੇ ਨਾਲ ਜੁੜੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਸੰਗੀਤ ਦੇ ਬਹੁਤੇ ਸਰੋਤੇ ਤੇ ਦਰਸ਼ਕ ਉਹ ਆਪ ਵੀ ਜੱਟ ਨੇ, ਖਾਸ ਕਰਕੇ ਉਹ ਜੋ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਹੋ ਚੁੱਕੇ ਨੇ। ਉੱਥੇ ਜਾ ਕੇ ਵੀ ਉਹ ਆਪਣੇ ਸੱਭਿਆਚਾਰ, ਆਪਣੀ ਬੋਲੀ ਤੇ ਆਪਣੀਆਂ ਕਲਾਵਾਂ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਨੇ। ਤੇ ਕਿਸੇ ਸਿੰਗਰ ਦੇ ਜਾਂ ਐਕਟਰ ਦੇ ਨਾਂ ਪਿੱਛੇ ਲੱਗਿਆ ਹੋਇਆ ਸੰਧੂ, ਢਿੱਲੋਂ, ਮਾਨ, ਗਰੇਵਾਲ ਜਾਂ ਕਿਸੇ ਪਿੰਡ ਦਾ ਨਾਂ ਉਹਨਾਂ ਨੂੰ ਆਪਣਾ ਜਿਹਾ ਲੱਗਦਾ।
ਦੂਜਾ, ਵਿਆਹਾਂ ਸ਼ਾਦੀਆਂ ਤੇ ਬਹੁਤੇ ਅਖਾੜੇ ਵੀ ਜੱਟ ਹੀ ਲਵਾਉਂਦੇ ਨੇ, ਜਾਂ ਜੋ ਇਹ ਘੋਲ ਕਬੱਡੀ ਦੀਆਂ ਸੰਸਥਾਵਾਂ ਨੇ ਜੋ ਅਕਸਰ ਗਾਇਕੀ ਦੇ ਪ੍ਰੋਗਰਾਮ ਕਰਵਾਉਂਦੀਆਂ ਨੇ, ਉਹਨਾਂ ਉੱਤੇ ਵੀ ਮੁੱਖ ਰੂਪ ਵਿੱਚ ਜੱਟਾਂ ਦੀ ਹੀ ਪਕੜ ਹੈ। ਸ਼ਾਇਦ ਇਹੀ ਕਾਰਨ ਹੈ ਕਿ ਪੰਜਾਬੀ ਸੰਗੀਤ ਅਤੇ ਸਿਨੇਮੇ ਉੱਤੇ ਵੀ ਜੱਟ ਮੁੰਡਿਆਂ ਦੀ ਖਾਸੀ ਪਕੜ ਹੈ। ਜੇ ਸਿੰਗਰ ਜੱਟ ਨਹੀਂ ਤਾਂ ਉਸ ਦੇ ਹਿੱਟ ਹੋਣ ਦੇ ਚਾਂਸ ਕਾਫੀ ਘੱਟ ਜਾਂਦੇ ਨੇ। ਸੋ ਫਿਰ ਨਾ ਚਾਹੁੰਦੇ ਹੋਏ ਵੀ ਗੈਰ ਜੱਟ ਪੰਜਾਬੀ ਸਿੰਗਰਾਂ ਨੂੰ ਵੀ ਜੱਟਾਂ ਦੀ ਮਹਿਮਾ ਗਾਣੀ ਹੀ ਪੈਂਦੀ ਹੈ। ਪਰ ਇਸ ਗੱਲ ਲਈ ਹੁਣ ਜੱਟਾਂ ਨੂੰ ਤਾਂ ਮਿਹਣਾ ਨਹੀਂ ਦਿੱਤਾ ਜਾ ਸਕਦਾ ਕਿ ਉਹ ਇਸ ਤਰੀਕੇ ਦੇ ਗੀਤ ਕਿਉਂ ਸੁਣਦੇ ਨੇ। ਨਹੀਂ, ਇਹ ਜੱਟਾਂ ਲਈ, ਜੱਟ ਸਰੋਤਿਆਂ ਲਈ, ਦਰਸ਼ਕਾਂ ਲਈ ਕੋਈ ਮਿਹਣਾ ਨਹੀਂ ਹੈ। ਸਗੋਂ ਮੈਂ ਤਾਂ ਕਹਾਂਗਾ ਕਿ ਇਹ ਉਹਨਾਂ ਦੀ ਖਾਸੀਅਤ ਹੈ ਕਿ ਉਹ ਪੰਜਾਬੀ ਬੋਲੀ ਤੇ ਪੰਜਾਬੀ ਬੋਲੀ ਦੇ ਸੰਗੀਤ ਨੂੰ ਪੰਜਾਬ ਦੀ ਕਿਸੇ ਵੀ ਹੋਰ ਕਮਿਊਨਿਟੀ ਦੇ ਮੁਕਾਬਲੇ ਵਧੇਰੇ ਆਪਣਾ ਸਮਝਦੇ ਨੇ। ਉਹ ਲਗਾਤਾਰ ਪੰਜਾਬੀ ਫਿਲਮਾਂ ਵੇਖਦੇ ਨੇ, ਪੰਜਾਬੀ ਸੰਗੀਤ ਸੁਣਦੇ ਨੇ। ਇਸ ਦੇ ਬਾਵਜੂਦ ਵੀ ਕਿ ਅਤੀਤ ਵਿੱਚ ਗਾਉਣਾ ਵਜਾਉਣਾ ਸਦਾ ਮਰਾਸੀਆਂ ਵਾਲਾ ਕੰਮ ਸਮਝਿਆ ਗਿਆ ਪੰਜਾਬੀ ਸੱਭਿਆਚਾਰ ਦੇ ਵਿੱਚ, ਪਰ ਉਹ ਸਦਾ ਪੰਜਾਬੀ ਸੰਗੀਤ ਨਾਲ ਜੁੜੇ ਰਹੇ। ਵੇਖ ਸਕਦੇ ਹੋ ਕਿ ਅੱਜ ਵੀ ਉਹ ਜੁੜੇ ਹੋਏ ਨੇ। ਅੱਜ ਵੀ ਸਾਡੇ ਕੋਲੇ ਬਹੁਤ ਸਾਰੇ ਅਜਿਹੇ ਇੰਟਰਨੈਸ਼ਨਲ ਪੰਜਾਬੀ ਸਿੰਗਰ ਨੇ, ਸਟਾਰ ਨੇ, ਜੋ ਜੱਟ ਕਮਿਊਨਿਟੀ ਵਿੱਚੋਂ ਨੇ ਔਰ ਉਹਨਾਂ ਦਾ ਪੰਜਾਬੀ ਮਨੋਰੰਜਨ ਉਦਯੋਗ ਨੂੰ ਵਿਕਸਿਤ ਰਾਹਾਂ ਤੇ ਲੈ ਕੇ ਜਾਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਦੂਜੀਆਂ ਖਾਸ ਤੌਰ ਤੇ ਪੜ੍ਹੀਆਂ ਲਿਖੀਆਂ ਕਮਿਊਨਿਟੀਆਂ ਵੀ ਪੰਜਾਬੀ ਬੋਲੀ ਅਤੇ ਪੰਜਾਬੀ ਕਲਾ ਸਾਹਿਤ ਨੂੰ ਅਪਣਾਉਂਦੀਆਂ ਨੇ, ਪਰ ਤੁਸੀਂ ਕਦੇ ਨੋਟ ਕਰਨਾ ਕਿ ਉਹ ਪੰਜਾਬੀ ਦੇ ਨਾਲ ਨਾਲ ਹਿੰਦੀ ਤੇ ਅੰਗਰੇਜ਼ੀ ਭਾਸ਼ਾ ਦੇ ਸੰਗੀਤ ਅਤੇ ਸਿਨੇਮੇ ਨਾਲ ਵੀ ਹੁੱਬ ਕੇ ਜੁੜਨ ਵਾਲੀਆਂ ਕਮਿਊਨਿਟੀਜ਼ ਨੇ। ਨੈਟਫਲਿਕਸ ਵੇਖਣਾ ਜਾਂ ਹਿੰਦੀ ਫਿਲਮਾਂ ਵੇਖਣਾ ਉਹਨਾਂ ਲਈ, ਉਹਨਾਂ ਬਾਰੇ ਗੱਲ ਕਰਨੀ, ਉਹਨਾਂ ਦੇ ਰਿਵਿਊ ਕਰਨੇ ਸੋਸ਼ਲ ਮੀਡੀਆ ਉੱਤੇ, ਉਹਨਾਂ ਲਈ ਇੱਕ ਸਵੈਗ ਹੈ, ਇੱਕ ਟਸ਼ਨ। ਸਗੋਂ ਕਈ ਤਾਂ ਅਜਿਹੇ ਲੋਕ ਨੇ ਜਿਹੜੇ ਪੰਜਾਬੀ ਸੰਗੀਤ ਤੋਂ, ਪੰਜਾਬੀ ਸਿਨੇਮੇ ਤੋਂ ਨੱਕ ਬੁੱਲ ਵੱਟਦੇ ਨੇ। ਔਰ ਦੂਜੇ ਪਾਸੇ ਮੈਂ ਵੇਖਿਆ ਕਿ ਜੋ ਜੱਟ ਨੇ ਉਹ ਪੰਜਾਬੀ ਗੀਤ ਸੁਣਦਿਆਂ ਜਾਂ ਪੰਜਾਬੀ ਫਿਲਮਾਂ ਨੂੰ ਵੇਖਦਿਆਂ ਉਹਨਾਂ ਨੂੰ ਕਦੇ ਕੋਈ ਘਬਰਾਹਟ ਨਹੀਂ ਹੁੰਦੀ, ਕੋਈ ਹੀਣ ਭਾਵਨਾ ਨਹੀਂ ਹੁੰਦੀ ਉਹਨਾਂ ਵਿੱਚ। ਇਸ ਗੱਲ ਲਈ ਉਹਨਾਂ ਨੂੰ ਸ਼ਰਤੀਆ ਦਾਦ ਦੇਣੀ ਪਵੇਗੀ। ਹਾਂ, ਇਹ ਇਹ ਠੀਕ ਹੈ ਕਿ ਉਹਨਾਂ ਦੀ ਆਰਥਿਕ ਸਥਿਤੀ ਜੋ ਹੈ ਉਹ ਉਹਨਾਂ ਨੂੰ ਸਿਨੇਮੇ ਅਤੇ ਸੰਗੀਤ ਨਾਲ ਜੁੜਨ ਦੇ ਬਿਹਤਰ ਮੌਕੇ ਪ੍ਰਦਾਨ ਕਰਦੀ ਹੈ, ਪਰ ਇਹ ਗੱਲ ਵੀ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਿੱਚ ਜਾਂਦੀ ਹੈ ਕਿ ਉਹ ਆਰਥਿਕ ਤੌਰ ਤੇ ਸੰਪੰਨ ਹੋ ਕੇ ਵੀ, ਰੱਜੇ ਪੁੱਜੇ ਹੋ ਕੇ ਵੀ ਕਦੇ ਪੰਜਾਬੀ ਸਾਹਿਤ, ਸੰਗੀਤ ਅਤੇ ਸਿਨੇਮੇ ਤੋਂ ਟਾਲਾ ਨਹੀਂ ਵੱਟਦੇ।
ਹੀਣ ਭਾਵਨਾ ਦਾ ਸ਼ਿਕਾਰ ਨਹੀਂ ਹੁੰਦੇ ਇਹਨਾਂ ਚੀਜ਼ਾਂ ਨੂੰ ਲੈ ਕੇ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿੰਨੇ ਰੱਜੇ ਪੁੱਜੇ ਜੱਟ ਨੇ ਇੱਥੇ, ਤੇ ਪੰਜਾਬੀ ਇੰਡਸਟਰੀ ਨਾਲ ਜੁੜੇ ਹੋਏ ਮਿੱਤਰ ਜਾਣਦੇ ਨੇ ਕਿ ਪੰਜਾਬੀ ਸਿਨੇਮੇ ਅਤੇ ਸੰਗੀਤ ਦੀਆਂ ਇਹ ਤਿੰਨ ਦੇਸ਼ ਕਿੱਡੀਆਂ ਵੱਡੀਆਂ ਮਾਰਕੀਟਾਂ ਨੇ। ਅਜਿਹੇ ਗੀਤਾਂ ਦੇ ਉਭਾਰ ਦਾ ਮੈਨੂੰ ਜੋ ਦੂਜਾ ਕਾਰਨ ਸਮਝ ਲੱਗਦਾ ਹੈ, ਉਹ ਇਹ ਹੈ ਕਿ ਸੰਗੀਤ ਅਤੇ ਸਿਨੇਮਾ ਸਦਾ ਸਰੋਤਿਆਂ ਅਤੇ ਦਰਸ਼ਕਾਂ ਨੂੰ ਜ਼ਿੰਦਗੀ ਦਾ ਇੱਕ ਗਲੈਮਰਾਈਜ਼ਡ, ਭਾਵ ਚਕਾਚੌਂਧ ਕਰ ਦੇਣ ਵਾਲਾ ਰੂਪ ਵਿਖਾਉਂਦੇ ਨੇ। ਇੰਜ ਕਹੋ ਕਿ ਉਹ ਦਰਸ਼ਕਾਂ ਨੂੰ ਜਾਂ ਸਰੋਤਿਆਂ ਨੂੰ ਸੁਪਨੇ ਵਿਖਾਉਂਦੇ ਨੇ। ਆਪਣੀ ਰੋਜ਼ ਦੀ ਜੋ ਨਿੱਤਾ ਪ੍ਰਤੀ ਜਾਂ ਰੂਟੀਨ ਦੀ ਮੁਸ਼ਕਲਾਂ ਨਾਲ ਭਰੀ ਜ਼ਿੰਦਗੀ ਹੈ, ਇਸ ਤੋਂ ਅੱਕੇ ਥੱਕੇ ਲੋਕ ਜਾਂ ਐਦਾਂ ਕਹੋ ਕਿ ਸਮੱਸਿਆਵਾਂ ਦੇ ਝੰਬੇ ਲੋਕ ਉਹ ਸੁਪਨੇ ਹੀ ਤਾਂ ਵੇਖਣਾ ਚਾਹੁੰਦੇ ਨੇ। ਇਹ ਵੀ ਇੱਕ ਸੱਚ ਹੈ ਕਿ ਜ਼ਿੰਦਗੀ ਵਿੱਚ ਹਨੇਰਾ ਜਿੰਨਾ ਸੰਘਣਾ ਹੁੰਦਾ ਨਾ, ਸੁਪਨੇ ਓਨੇ ਹੀ ਰੰਗੀਨ ਚੰਗੇ ਲੱਗਦੇ ਨੇ। ਇਹ ਜੋ ਗੀਤ ਨੇ, ਖਾਸ ਕਰਕੇ ਇਹ ਆਮ ਲੋਕਾਂ ਨੂੰ ਜਾਂ ਇੱਦਾਂ ਕਹੋ ਆਮ ਆਮ ਤੇ ਦਰਮਿਆਨੇ ਲੋਕਾਂ ਨੂੰ, ਖਾਸ ਕਰਕੇ ਜੱਟਾਂ ਨੂੰ ਇੱਕ ਹਾਈ ਫਾਈ ਤੇ ਲਗਜ਼ਰੀ ਲਾਈਫ ਦਾ ਝਲਕਾਰਾ ਵਿਖਾਉਂਦੇ ਨੇ, ਵੱਡੀ ਲਾਈਫ ਦਾ ਸੁਪਨਾ ਦਿਖਾਉਂਦੇ ਨੇ। ਇਹ ਠੀਕ ਹੈ ਕਿ ਇਹ ਅਕਸ ਨਕਲੀ ਅਕਸ ਹੁੰਦਾ, ਨਕਲੀ ਜ਼ਿੰਦਗੀ ਦਿਖਾਉਂਦੇ ਨੇ ਇਹ ਗੀਤ, ਪਰ ਕਿਉਂਕਿ ਉਹ ਜ਼ਿੰਦਗੀ ਬਹੁਤ ਖੂਬਸੂਰਤ ਹੈ, ਸੋ ਲੋਕ ਉਸ ਨਕਲੀ ਖੂਬਸੂਰਤੀ ਦਾ ਵੀ ਆਨੰਦ ਮਾਣਦੇ ਨੇ, ਉਹਨਾਂ ਨੂੰ ਇੱਕ ਟ੍ਰੈਜਿਕ ਰਿਲੀਫ ਮਿਲਦਾ, ਇਸ ਕਰਕੇ ਇਹ ਗੀਤ ਉਹਨਾਂ ਨੂੰ ਚੰਗੇ ਲੱਗਦੇ ਨੇ। ਕਲਾਤਮਕ ਪੱਖੋਂ ਵੀ ਇਹਨਾਂ ਗੀਤਾਂ ਦੀ ਇੱਕ ਵਿਸ਼ੇਸ਼ਤਾ ਮੈਂ ਨੋਟ ਕੀਤੀ ਹੈ, ਉਹ ਹੈ ਇਹਨਾਂ ਵਿਚਲੀ ਬੀਟ। ਖਾਸ ਕਰਕੇ ਹਨੀ ਸਿੰਘ ਦੇ ਮਿਊਜ਼ਿਕ ਤੋਂ ਬਾਅਦ ਪੰਜਾਬੀ ਦਾ ਲਗਭਗ ਹਰੇਕ ਗੀਤ ਬੀਟ ਪੱਖੋਂ ਇੰਨਾ ਚੱਕਵਾਂ ਹੈ ਕਿ ਤੁਹਾਡੇ ਮਨ ਦੇ ਭਾਵ ਵੀ ਨਾਲ ਹੀ ਚੱਕੇ ਜਾਂਦੇ ਨੇ। ਇਹ ਗੀਤ ਤੁਹਾਨੂੰ ਸੁਣੋ, ਇਹਨਾਂ ਨੂੰ ਤੁਹਾਨੂੰ ਹੁਲਾਰਾ ਦਿੰਦੇ ਨੇ, ਤੁਹਾਨੂੰ ਆਪਣੇ ਨਾਲ ਝੂਮਣ ਲਾ ਲੈਂਦੇ ਨੇ। ਸੁਣਨ ਸਮਝਣ ਨੂੰ ਤਾਂ ਇਹਨਾਂ ਗੀਤਾਂ ਵਿੱਚ ਕੁਝ ਖਾਸ ਨਹੀਂ ਹੁੰਦਾ। ਜੱਟਾਂ ਦੇ ਸੁਭਾਅ ਵਰਗੇ ਹੀ ਇਹ ਗੀਤ ਬਹੁਤ ਸਰਲ ਤੇ ਸਿੱਧ ਪੱਧਰੇ ਜਿਹੇ ਹੁੰਦੇ ਨੇ, ਤੇ ਸ਼ਾਇਦ ਇਸੇ ਕਰਕੇ ਇਹਨਾਂ ਵਿਚਲੀ ਜੋ ਬੀਟ ਹੈ ਉਹ ਫੋਰਗਰਾਊਂਡ ਵਿੱਚ ਆ ਜਾਂਦੀ ਹੈ ਤੇ ਇਹਨਾਂ ਗੀਤਾਂ ਦੇ ਲਿਰਿਕਸ, ਭਾਵ ਇਹਨਾਂ ਦੀ ਕਵਿਤਾ ਪਿੱਛੇ ਪੈ ਜਾਂਦੀ ਹੈ। ਤੁਸੀਂ ਸੁਣੀ ਚੱਲੋ, ਦਿਮਾਗ ਤੇ ਜ਼ੋਰ ਦੇਣ ਦੀ ਲੋੜ ਨਹੀਂ, ਬਸ ਬੀਟ ਹੀ ਬੀਟ ਹੈ, ਉਸ ਦਾ ਆਨੰਦ ਲਓ। ਹਾਲਾਂਕਿ ਕਲਾਤਮਕ ਪੱਖੋਂ ਮੈਂ ਬੇਝਿਜਕ ਹੋ ਕੇ ਕਹਿ ਸਕਦਾ ਕਿ ਜੇ ਇਹੋ ਜਿਹੇ ਸਾਰੇ ਨਹੀਂ ਤਾਂ ਬਹੁਤੇ ਗੀਤ ਬਹੁਤ ਹਲਕੇ ਪੱਧਰ ਦੇ ਹੁੰਦੇ ਨੇ, ਪਰ ਸਿਰਫ ਇਹਨਾਂ ਵਿੱਚ ਪੇਸ਼ ਇੱਕ ਹਾਈ ਫਾਈ ਕਿਸਮ ਦੇ ਹੀਰੋ ਕਾਰਨ ਇਹਨਾਂ ਦਾ ਇੱਕ ਹੋਰ ਵੀ ਸਕਾਰਾਤਮਕ ਪ੍ਰਭਾਵ ਮੈਂ ਨੋਟ ਕੀਤਾ, ਜੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ।
ਮੈਂ ਗਲਤ ਹੋ ਸਕਦਾ, ਪਰ ਮੈਂ ਨੋਟ ਕੀਤਾ ਕਿ ਇਹੋ ਜਿਹੇ ਗੀਤ ਖਾਸ ਤੌਰ ਤੇ ਜੱਟ ਮੁੰਡਿਆਂ ਨੂੰ ਸਦਾ ਹਾਈ ਸਪੀਡ ਵਿੱਚ ਰੱਖਦੇ ਨੇ। ਇਹ ਗੀਤ ਜਿਵੇਂ ਉਹਨਾਂ ਦੀ ਜਾਤੀਗਤ ਚੇਤਨਾ ਨੂੰ ਖੁਸ਼ ਕਰਦੇ ਨੇ, ਭਾਵ ਉਹਨਾਂ ਨੂੰ ਜਾਤੀ ਤੌਰ ਤੇ ਖਾਸ ਹੋਣ ਦਾ ਅਹਿਸਾਸ ਕਰਾਉਂਦੇ ਨੇ, ਇਹ ਉਹਨਾਂ ਦੇ ਕੌਨਫੀਡੈਂਸ ਨੂੰ ਵਧਾਉਣ ਵਾਲੀ ਗੱਲ ਸਾਬਤ ਹੋ ਜਾਂਦੀ ਹੈ। ਇਹ ਗੀਤ ਸੁਣ ਕੇ ਉਹ ਆਪ ਵੀ ਹਮੇਸ਼ਾ ਹਾਈ ਰਹਿੰਦੇ ਨੇ। ਅਸੀਂ ਜੱਟ ਹੁੰਦੇ ਹਾਂ, ਇਹ ਅਹਿਸਾਸ ਉਹਨਾਂ ਨੂੰ ਕੌਨਫੀਡੈਂਸ ਦਿੰਦਾ ਹੈ। ਹੋਰ ਕਮਿਊਨਿਟੀਜ਼ ਦੇ ਵਿੱਚ ਮੈਂ ਵੇਖਿਆ ਕਿ ਆਮ ਤੌਰ ਤੇ ਇਸ ਪੱਧਰ ਦਾ ਕੌਨਫੀਡੈਂਸ, ਭਾਵੇਂ ਤੁਸੀਂ ਓਵਰ ਕੌਨਫੀਡੈਂਸ ਕਹੋ, ਨਹੀਂ ਹੁੰਦਾ, ਭਾਵੇਂ ਕਿ ਉਹ ਆਰਥਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਜੱਟਾਂ ਨਾਲੋਂ ਕਿਤੇ ਬਿਹਤਰ ਸਥਿਤੀ ਵਿੱਚ ਵੀ ਕਿਉਂ ਨਾ ਹੋਣ। ਹੁਣ ਮਹਿੰਗੀ ਤੇ ਬ੍ਰਾਂਡਡ ਜ਼ਿੰਦਗੀ ਜਿਉਣਾ ਕੋਈ ਆਮ ਗੱਲ ਥੋੜ੍ਹੀ ਹੈ, ਪਰ ਜਦੋਂ ਕੋਈ ਅੱਲ੍ਹੜ ਉਮਰੇ ਹੀ ਕੋਈ ਮੁੰਡਾ ਉਹੋ ਜਿਹੀ ਬ੍ਰਾਂਡਡ ਤੇ ਲਗਜ਼ਰੀਅਸ ਲਾਈਫ ਜਿਉਣਾ ਆਪਣੀ ਜ਼ਿੰਦਗੀ ਦਾ ਟੀਚਾ ਮਿੱਥ ਲੈਂਦਾ ਹੈ, ਤਾਂ ਫਿਰ ਉਹੋ ਜਿਹੀ ਜ਼ਿੰਦਗੀ ਜਿਉਣੀ ਕੋਈ ਖਾਸ ਗੱਲ ਰਹਿ ਵੀ ਨਹੀਂ ਜਾਂਦੀ। ਮੈਂ ਨੋਟ ਕੀਤਾ ਕਿ ਅਜਿਹੇ ਗੀਤ ਸੁਣ ਸੁਣ ਕੇ ਜੱਟਾਂ ਦੇ ਮੁੰਡੇ ਅੱਲ੍ਹੜ ਉਮਰ ਵਿੱਚ ਹੀ ਬਹੁਤ ਵੱਡੇ ਸੁਪਨੇ ਵੇਖਣੇ ਸਿੱਖ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਪੂਰਾ ਕਰਨ ਦੇ ਲਈ ਜ਼ੋਰ ਲਾ ਦਿੰਦੇ ਨੇ। ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਪੂਰਾ ਕਰਨ ਦੇ ਲਈ ਦਿਨ ਰਾਤ ਮਿਹਨਤ ਕਰਦੇ ਨੇ। ਜ਼ਿੰਦਗੀ ਵਿੱਚ ਕੰਫੀਡੈਂਸ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ ਤੇ ਮੇਰਾ ਮੰਨਣਾ ਹੈ ਕਿ ਜਾਤੀ ਗੌਰਵ ਜੱਟਾਂ ਨੂੰ ਕੰਫੀਡੈਂਸ ਦੇ ਪੱਖੋਂ ਸਦਾ ਇੱਕ ਸਟੈਪ ਅਗਾਂਹ ਰੱਖਦਾ ਹੈ। ਸ਼ਾਇਦ ਇਸੇ ਕਰਕੇ ਉਹ ਦੁਨੀਆ ਵਿੱਚ ਅਗਾਂਹ ਤੋਂ ਅਗਾਂਹ ਫੈਲ ਜਾਂਦੇ ਨੇ ਔਰ ਖੁਦ ਨੂੰ ਜਲਦੀ ਵੱਡੇ ਪੱਧਰ ਤੇ ਸਥਾਪਿਤ ਵੀ ਕਰ ਲੈਂਦੇ ਨੇ। ਇੰਡਸਟਰੀਅਲ ਇਕਨੋਮਿਕਸ ਦੇ ਪੱਖੋਂ ਵੀ ਇਹ ਜੋ ਜੱਟ ਮਾਰਕਾ ਸੰਗੀਤ ਹੈ ਨਾ ਪੰਜਾਬੀ ਦਾ, ਇੱਕ ਫਾਇਦੇਮੰਦ ਸਥਿਤੀ ਦੇ ਵਿੱਚ ਹੈ। ਜੱਟ ਸ਼ਬਦ ਦੀ ਵਰਤੋਂ ਬਹੁਤ ਵੱਡੀ ਜੱਟ ਆਡੀਅੰਸ ਨੂੰ ਜਾਂ ਸਰੋਤਿਆਂ ਨੂੰ ਆਪਣੇ ਨਾਲ ਜੋੜਦੀ ਹੈ। ਇੱਕ ਜੱਟ ਸ਼ਬਦ ਵਰਤ ਕੇ ਇਹ ਤੈਅ ਹੈ ਕਿ ਪੰਜਾਬੀ ਗੀਤਾਂ ਨੂੰ ਜਾਂ ਪੰਜਾਬੀ ਫਿਲਮਾਂ ਨੂੰ ਮਿਨੀਮਮ ਆਡੀਅੰਸ ਮਿਲ ਜਾਂਦੀ ਹੈ। ਅਸੀਂ ਜਾਣਦੇ ਹਾਂ ਕਿ ਇਹ ਜੋ ਧਰਮ ਨੇ, ਇਹ ਜੋ ਜਾਤੀ ਨੇ, ਜਾਤੀਆਂ ਨੇ, ਇਹ ਬਹੁਤ ਸਾਰੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ, ਇੱਕੋ ਜਿਹੇ ਲੋਕਾਂ ਨੂੰ, ਇੱਕ ਖਾਸ ਪਛਾਣ ਦੇ ਲੋਕਾਂ ਨੂੰ ਇੱਕੋ ਪਲੇਟਫਾਰਮ ਤੇ ਇੱਕੋ ਝੰਡੇ ਥੱਲੇ ਇਕੱਠੇ ਕਰਨ ਦੇ ਕੰਮ ਆਉਂਦੇ ਨੇ। ਤੇ ਹੁਣ ਇਹ ਜੱਟ ਸ਼ਬਦ ਵਰਤ ਕੇ ਜਰਾ ਅੰਦਾਜ਼ਾ ਲਗਾਓ ਕਿ ਪੰਜਾਬੀ ਸੰਗੀਤ ਕਿੰਨੀ ਵੱਡੀ ਆਡੀਅੰਸ ਨੂੰ, ਕਿੰਨੇ ਵੱਡੇ ਲੋਕਾਂ ਦੇ ਗਰੁੱਪ ਨੂੰ ਆਪਣੇ ਨਾਲ ਜੋੜ ਲੈਂਦਾ, ਆਪਣੇ ਝੰਡੇ ਥੱਲੇ ਇਕੱਠੇ ਕਰ ਲੈਂਦਾ। ਪਰ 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 ਕੁਝ ਗੱਲਾਂ ਅਜਿਹੀਆਂ ਵੀ ਨੇ ਜੋ ਅਜਿਹੇ ਗੀਤਾਂ ਦੇ ਹੱਕ ਵਿੱਚ ਨਹੀਂ, ਤੇ ਯਕੀਨ ਮੰਨੋ ਕਿ ਉਹ ਗੱਲਾਂ ਵੀ ਬਹੁਤ ਦਿਲਚਸਪ ਨੇ। ਆਓ ਹੁਣ ਆਪਾਂ ਉਹਨਾਂ ਗੱਲਾਂ ਬਾਰੇ ਗੱਲ ਕਰਦੇ ਹਾਂ।
ਅਕਸਰ ਵਿਦਵਾਨ ਦੋਸਤਾਂ ਨਾਲ, ਜਿਨ੍ਹਾਂ ਵਿੱਚ ਕਈ ਜੱਟ ਵੀ ਹੁੰਦੇ ਨੇ, ਇਹਨਾਂ ਗੀਤਾਂ ਬਾਰੇ ਗੱਲ ਹੁੰਦੀ ਹੈ ਤਾਂ ਅਸੀਂ ਇਹਨਾਂ ਗੀਤਾਂ ਦੇ ਕੁਝ ਨੁਕਸਾਨ ਵੀ ਮਹਿਸੂਸ ਕਰਦੇ ਹਾਂ, ਖਾਸ ਤੌਰ ਤੇ ਜੱਟ ਕਮਿਊਨਿਟੀ ਲਈ। ਸਭ ਤੋਂ ਵੱਡਾ ਨੁਕਸਾਨ ਇਹ ਮਹਿਸੂਸ ਹੁੰਦਾ ਹੈ ਕਿ ਇਹ ਗੀਤ ਜੱਟਾਂ ਦੀ, ਖਾਸ ਤੌਰ ਤੇ ਇੱਦਾਂ ਕਹੋ ਕਿ ਜੱਟ ਮੁੰਡਿਆਂ ਦੀ ਇਮੇਜ, ਉਹਨਾਂ ਦਾ ਅਕਸ ਬਹੁਤ ਹਲਕੇ ਪੱਧਰ ਦਾ ਬਣਾ ਕੇ ਪੇਸ਼ ਕਰਦੇ ਨੇ, ਉਹਨਾਂ ਨੂੰ ਫੁਕਰੇ ਜਿਹੇ ਰੂਪ ਦੇ ਵਿੱਚ ਪੇਸ਼ ਕਰਦੇ ਨੇ। ਜੇ ਇਹਨਾਂ ਗੀਤਾਂ ਨੂੰ ਸੁਣੋ ਤਾਂ ਲੱਗਦਾ ਹੀ ਨਹੀਂ ਕਿ ਜੱਟ ਜਾਂ ਜੱਟਾਂ ਦੇ ਮੁੰਡੇ ਜ਼ਿੰਦਗੀ ਵਿੱਚ ਗੰਭੀਰ ਵੀ ਹੋ ਸਕਦੇ ਨੇ, ਉਹਨਾਂ ਨੂੰ ਲਿਖਣ ਪੜ੍ਹਨ ਦੇ ਨਾਲ ਕੋਈ ਮੋਹ ਹੋ ਸਕਦਾ ਹੈ, ਜਾਂ ਉਹਨਾਂ ਨੂੰ ਗੰਭੀਰ ਕਿਸਮ ਦੀ ਸਾਹਿਤ ਜਾਂ ਕਲਾ ਦੀ ਵੀ ਸਮਝ ਹੋ ਸਕਦੀ ਹੈ, ਜਾਂ ਉਹਨਾਂ ਨੂੰ ਕੋਈ ਸਮਾਜ ਨਾਲ ਮਤਲਬ ਹੋ ਸਕਦਾ ਹੈ। ਲੱਗਦਾ ਕਿ ਉਹਨਾਂ ਨੂੰ ਸਿਰਫ ਖੁਦ ਨਾਲ ਮਤਲਬ ਹੈ, ਉਹ ਆਪਣੇ ਤੋਂ ਬਿਨਾਂ ਕਿਸੇ ਨੂੰ ਹੋਰ ਕੁਝ ਨਹੀਂ ਸਮਝਦੇ। ਕਹਿ ਸਕਦੇ ਹੋ ਤੁਸੀਂ ਕਿ ਇਹ ਗੀਤ ਪੂਰੀ ਤਰ੍ਹਾਂ ਉਹਨਾਂ ਦੇ ਨਿੱਜਪੁਣੇ ਦੀ, ਭਾਵ ਉਹਨਾਂ ਅੰਦਰ ਨਿੱਜਵਾਦ ਨੂੰ ਪ੍ਰਮੋਟ ਕਰਦੇ ਨੇ। ਇਹਨਾਂ ਗੀਤਾਂ ਨੂੰ ਸੁਣ ਕੇ ਤਾਂ ਲੱਗਦਾ ਨਹੀਂ ਕਿ ਜੱਟ ਇੰਟੈਲੈਕਚੁਅਲ ਵੀ ਹੋ ਸਕਦੇ ਨੇ। ਤੁਸੀਂ ਸ਼ਾਇਦ ਹੀ ਅਜਿਹੇ ਕਿਸੇ ਗੀਤ ਦੇ ਨਾਇਕ ਨੂੰ ਜਾਂ ਮਾਡਲ ਨੂੰ ਕੋਈ ਸਿਆਣੀ ਜਾਂ ਬੌਧਿਕ ਗੱਲ ਕਰਦਿਆਂ ਵੇਖਿਆ ਹੋਵੇ, ਸੁਣਿਆ ਹੋਵੇ। ਉਹ ਜਦ ਵੀ ਕਰਦਾ ਚੱਕਵੀਂ ਗੱਲ ਹੀ ਕਰਦਾ, ਉਹ ਜਦ ਵੀ ਮਾਰਦਾ ਫੁਕਰੀ ਹੀ ਮਾਰਦਾ। ਦੂਜਾ, ਕਿਤੇ ਨਾ ਕਿਤੇ ਇਹਨਾਂ ਗੀਤਾਂ ਵਿਚਲੇ ਜੱਟ ਮਾਡਲ ਦੀ ਜਿਹੋ ਜਿਹੀ ਹਾਈ ਫਾਈ ਹੀਰੋ ਟਾਈਪ ਜਾਂ ਇੱਦਾਂ ਕਹੋ ਕਿ ਲਾਰਜਰ ਦੈਨ ਲਾਈਫ ਇਮੇਜ ਪੇਸ਼ ਕੀਤੀ ਜਾਂਦੀ ਹੈ, ਉਹ ਵੀ ਇੱਕ ਪ੍ਰੋਬਲਮ ਹੈ। ਉਹ ਅੱਲ੍ਹੜ ਉਮਰ ਦੇ ਆਮ ਜੱਟ ਮੁੰਡਿਆਂ ਦੇ ਲਈ ਇੱਕ ਖਾਮਖਾਂ ਦਾ ਇੱਕ ਚੈਲੰਜ, ਇੱਕ ਪ੍ਰੈਸ਼ਰ ਖੜ੍ਹਾ ਕਰ ਦਿੰਦੀ ਹੈ। ਉਹਨਾਂ ਨੂੰ ਐਡਾ ਵੱਡਾ ਸੁਪਨਾ ਵਿਖਾ ਦਿੰਦੀ ਹੈ ਕਿ ਅਚੇਤ ਹੀ ਨਵੀਂ ਉਮਰ ਦੇ ਮੁੰਡੇ ਉਹੋ ਜਿਹੀ ਜ਼ਿੰਦਗੀ ਜਿਉਣਾ ਆਪਣੇ ਜੀਵਨ ਦਾ ਮਕਸਦ ਬਣਾ ਲੈਂਦੇ ਨੇ, ਏਮ ਇਨ ਲਾਈਫ। ਔਰ ਉਹ ਸੰਭਵ ਨਹੀਂ ਹੁੰਦਾ ਆਮ ਹਾਲਤਾਂ ਦੇ ਵਿੱਚ, ਜਾਂ ਇੱਦਾਂ ਕਹੋ ਕਿ ਬਹੁਤ ਔਖਿਆਂ ਸੰਭਵ ਹੁੰਦਾ ਹੈ। ਇਹੋ ਜਿਹੀ ਸ਼ਾਨਦਾਰ ਜ਼ਿੰਦਗੀ ਜਿਉਣ ਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਫਿਰ ਵੀ ਕੋਈ ਗਰੰਟੀ ਨਹੀਂ ਕਿ ਉਹੋ ਜਿਹੀ ਜ਼ਿੰਦਗੀ ਮਿਲ ਜਾਏਗੀ, ਮਿਹਨਤ ਬੇਕਾਰ ਵੀ ਜਾ ਸਕਦੀ ਹੈ। ਤਾਂ ਫਿਰ ਕੁਝ ਮੁੰਡੇ ਉਹੋ ਜਿਹੀ ਜ਼ਿੰਦਗੀ ਨੂੰ ਹਰ ਹਾਲਤ ਦੇ ਵਿੱਚ ਹਾਸਲ ਕਰਨ ਦੇ ਲਈ ਸੌਖੇ ਰਾਹ ਲੱਭਣ ਲੱਗਦੇ ਨੇ, ਸ਼ਾਰਟਕਟ। ਤੇ ਸ਼ਾਰਟਕਟ ਤੁਹਾਨੂੰ ਪਤਾ ਹੀ ਹੈ ਕਿ ਸਫਲਤਾ ਦੇ ਸ਼ਾਰਟਕਟ ਅਕਸਰ ਸਾਨੂੰ ਗਲਤ ਰਾਹਾਂ ਤੇ ਲੈ ਜਾਂਦੇ ਨੇ। ਸਾਨੂੰ ਸੋਚਣਾ ਪਏਗਾ ਕਿ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਜੀਵਨ ਦੇ ਅੰਦਰ ਗੈਂਗਵਾਦ ਜਾਂ ਡਰੱਗ ਧੰਦੇ ਦਾ ਐਡਾ ਵੱਡਾ ਉਭਾਰ ਕਿਤੇ ਅਜਿਹੇ ਗੀਤਾਂ ਦੇ ਪ੍ਰਭਾਵ ਕਰਕੇ ਤਾਂ ਨਹੀਂ। ਹਾਲਾਂਕਿ ਜਾਤੀ ਤੌਰ ਤੇ ਅੱਜ ਵੀ ਮੈਂ ਮੰਨਦਾ ਕਿ ਸਿਰਫ ਸੰਗੀਤ, ਸਿਨੇਮਾ ਜਾਂ ਕਲਾਵਾਂ ਨੌਜਵਾਨਾਂ ਦੀ ਸੋਚ ਨੂੰ ਗੁੰਮਰਾਹ ਨਹੀਂ ਕਰ ਸਕਦੀਆਂ, ਹੋਰ ਵੀ ਬਹੁਤ ਸਾਰੇ ਫੈਕਟਰ ਨਾਲ ਕੰਮ ਕਰਦੇ ਨੇ।
ਪਰ ਜੇ ਇਹੋ ਜਿਹੇ ਗੀਤ ਵੀ ਗਲਤ ਪ੍ਰਭਾਵ ਪਾ ਰਹੇ ਹੋਣ ਤਾਂ ਇਹ ਵੀ ਇੱਕ ਚਿੰਤਾ ਵਾਲਾ ਵਿਸ਼ਾ ਹੈ, ਸਾਨੂੰ ਇਸ ਬਾਰੇ ਵੀ ਸੋਚਣਾ ਪਏਗਾ। ਹੋਰ ਵੀ ਵੱਡੀ ਚਿੰਤਾ ਦਾ ਵਿਸ਼ਾ ਹੈ ਉਹ ਇਹ ਕਿ ਇਹ ਗੀਤ ਮਨੁੱਖ ਦੇ ਐਬਾਂ ਨੂੰ ਵੀ ਜੱਟਾਂ ਦੀ ਵਿਸ਼ੇਸ਼ਤਾ ਬਣਾ ਕੇ ਪੇਸ਼ ਕਰਦੇ ਨੇ। ਉਹ ਅਫੀਮ ਖਾਂਦੇ ਨੇ, ਸ਼ਰਾਬ ਪੀਂਦੇ ਨੇ, ਲੜਦੇ ਨੇ, ਮਰਦੇ ਨੇ। ਹੁਣ ਇਹ ਕੋਈ ਚੰਗੇ ਮਨੁੱਖੀ ਗੁਣ ਥੋੜ੍ਹੀ ਨੇ, ਇਹ ਤਾਂ ਔਗਣ ਨੇ। ਪਰ ਇਹ ਗੀਤ ਇਹਨਾਂ ਐਬਾਂ ਨੂੰ ਸਦਾ ਜੱਟਾਂ ਦੀਆਂ ਵਿਸ਼ੇਸ਼ਤਾਵਾਂ ਬਣਾ ਕੇ ਪੇਸ਼ ਕਰਦੇ ਨੇ। ਉਹ ਸਦਾ ਜੱਟਾਂ ਨੂੰ ਅਫੀਮ ਖਾਣੇ ਤੇ ਸ਼ਰਾਬ ਪੀਣੇ ਬਣਾ ਕੇ ਪੇਸ਼ ਕਰਦੇ ਨੇ। ਤੇ ਜੋ ਇਹਨਾਂ ਗੀਤਾਂ ਵਿਚਲਾ ਨਾਇਕ ਹੈ ਨਾ, ਉਹ ਬੜੇ ਖਤਰਨਾਕ ਹੱਦ ਤੱਕ ਹਥਿਆਰਵਾਦੀ ਹੈ। ਭਾਵ ਇਹ ਹਥਿਆਰਵਾਦੀ ਜੱਟਾਂ ਨੂੰ ਪੇਸ਼ ਕਰਦੇ ਨੇ, ਉਹਨਾਂ ਦੀ ਇਮੇਜ ਹਥਿਆਰਵਾਦੀ ਬਣਾ ਕੇ ਪੇਸ਼ ਕਰਦੇ ਨੇ। ਮਰਨਾ ਮਾਰਨਾ ਉਹਨਾਂ ਲਈ ਟਸ਼ਨ ਹੈ, ਇੱਕ ਸਵੈਗ। ਮੈਨੂੰ ਨਹੀਂ ਲੱਗਦਾ ਕਿ ਇਹ ਵੀ ਕੋਈ ਸਿਆਣੀਆਂ ਗੱਲਾਂ ਨੇ। ਹੁਣ ਸਦਾ ਕੋਰਟ ਕਚਹਿਰੀਆਂ ਦੇ ਵਿੱਚ ਤੁਰੇ ਫਿਰਦੇ ਰਹਿਣਾ ਸਿਰਫ ਇਸ ਲਈ ਕਿ ਅਸੀਂ ਜੱਟ ਹਾਂ, ਸਦਾ ਪੰਗਿਆਂ ਵਿੱਚ ਪਏ ਰਹਿਣਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਫਿਊਡਲ ਦੀ ਸੋਚ ਹੈ। ਖਾਮਖਾ ਆਪਣੀ ਤਾਕਤ ਨੂੰ ਵਡਿਆਈ ਜਾਣਾ, ਤਾਕਤ ਦੇ ਗੁਣ ਗਾਈ ਜਾਣੇ ਤੇ ਇਹ ਸਮਝੀ ਜਾਣਾ ਕਿ ਬਸ ਜੋ ਕੁਝ ਹਾਂ ਅਸੀਂ ਹੀ ਹਾਂ, ਹੋਰ ਕੁਝ ਨਹੀਂ। ਇਹ ਜੋ ਹਥਿਆਰ ਨੇ ਨਾ, ਜਿਨ੍ਹਾਂ ਨੂੰ ਅੱਜ ਅਸੀਂ ਹਥਿਆਰਾਂ ਦੇ ਰੂਪ ਵਿੱਚ ਪਛਾਣਦੇ ਹਾਂ, ਯਕੀਨ ਮੰਨੋ ਕਿ ਉਵੇਂ ਉਹ ਆਪਣੇ ਅਰਥ ਗਵਾ ਚੁੱਕੇ ਨੇ। ਹਥਿਆਰਾਂ ਦੀ ਕੋਈ ਤਾਕਤ ਨਹੀਂ ਬਚੀ। ਇੱਕ ਪੂਰੀ ਹਥਿਆਰਬੰਦ ਕੌਮ ਨੂੰ ਕਿਸੇ ਪੋਲੀਟੀਕਲ ਪਾਰਟੀ ਦਾ ਇੱਕ ਛੋਟਾ ਜਿਹਾ I T cell ਇੱਕ ਕਮਰੇ ਵਿੱਚ ਬੈਠ ਕੇ ਹਰਾ ਸਕਦਾ। ਅਸੀਂ ਕਿਸਾਨ ਅੰਦੋਲਨ ਹਥਿਆਰਾਂ ਦੇ ਦਮ ਤੇ ਨਹੀਂ ਜਿੱਤਿਆ, ਸਗੋਂ ਹਥਿਆਰਾਂ ਵਾਲਿਆਂ ਨੇ ਤਾਂ ਹਰਾਤਾ ਸੀ ਸਾਨੂੰ। ਇਹ ਹਥਿਆਰਵਾਦੀ ਸੋਚ ਅਸਲ ਵਿੱਚ ਇੱਕ ਮੱਧਕਾਲੀ ਸੋਚ ਹੈ ਤੇ ਪੰਜਾਬੀ ਦੇ ਇਹੋ ਜਿਹੇ ਤੇ ਪੰਜਾਬੀ ਦੇ ਇਹੋ ਜਿਹੇ ਬਹੁਤ ਸਾਰੇ ਗੀਤ ਨੇ ਜੋ ਜੱਟਾਂ ਨੂੰ ਮੱਧਕਾਲ ਦੇ ਵਾਸੀ ਹੀ ਬਣਾ ਕੇ ਪੇਸ਼ ਕਰਦੇ ਨੇ। ਐਦਾਂ ਲੱਗਣ ਲੱਗ ਪੈਂਦਾ ਕਿ ਜੱਟ ਹਾਲੇ ਮੱਧਕਾਲ ਚੋਂ ਹੀ ਬਾਹਰ ਨਹੀਂ ਨਿਕਲੇ। ਇਹ ਇੱਕ ਖਤਰਨਾਕ ਗੱਲ ਹੈ। ਇਹ ਹੋਰ ਵੀ ਖਤਰਨਾਕ ਗੱਲ ਹੈ, ਇੱਕ ਗੰਭੀਰ ਗੱਲ ਹੈ ਕਿ ਇੱਕ ਮਿਹਨਤਕਸ਼, ਇੱਕ ਪੜ੍ਹਨ ਲਿਖਣ ਵਾਲੇ ਬੰਦੇ ਨੂੰ ਪਿੱਛੇ ਸੁੱਟ ਕੇ, ਇੱਕ ਗੰਭੀਰ ਬੰਦੇ ਨੂੰ ਪਿੱਛੇ ਸੁੱਟ ਕੇ ਇਹੋ ਜਿਹੇ ਗੀਤ ਇੱਕ ਵਿਹਲੜ ਨੂੰ, ਇੱਕ ਗੁੰਡੇ ਨੂੰ ਜਾਂ ਇੱਕ ਗੈਂਗਸਟਰ ਨੂੰ ਜੀਵਨ ਅਤੇ ਸੱਭਿਆਚਾਰ ਦਾ ਹੀਰੋ ਬਣਾ ਕੇ ਪੇਸ਼ ਕਰਦੇ ਨੇ। ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਹੁਤ ਗਲਤ ਕਿਸਮ ਦੇ ਰੋਲ ਮਾਡਲ ਫੜਾ ਰਹੇ ਹਾਂ। ਫਿਊਡਲ ਦੇ ਨੁਕਤੇ ਨਿਗਾਹ ਤੋਂ ਇੱਕ ਹੋਰ ਵੀ ਗੱਲ ਬੜੀ ਧਿਆਨ ਦੇਣ ਵਾਲੀ ਹੈ ਕਿ ਇਹ ਗੀਤ ਜਿਸ ਕਿਸਮ ਦੇ ਜੱਟ ਨਾਇਕ ਨੂੰ ਉਭਾਰਦੇ ਨੇ, ਉਸ ਦੀ ਸੋਚ ਬਹੁਤ ਜ਼ਿਆਦਾ ਮਰਦਵਾਦੀ ਹੈ, ਪਰੰਪਰਾ ਤੇ ਪਿੱਤਰ ਸੱਤਾ ਨੂੰ ਪ੍ਰਮੋਟ ਕਰਨ ਵਾਲੀ ਹੈ। ਇਹ ਜੱਟ ਨਾਇਕ ਔਰਤ ਨੂੰ ਕੁਝ ਨਹੀਂ ਸਮਝਦਾ, ਔਰਤ ਦੇ ਨਾਲੋਂ ਉਸ ਲਈ ਇੱਕ ਗੱਡੀ ਵੱਡੀ ਵੈਲਿਊ ਹੈ। ਉਹ ਜਿੱਥੇ ਵੀ ਹੁੰਦਾ, ਤੁਸੀਂ ਕਦੇ ਦੇਖਣਾ, ਪੰਜ ਸੱਤ ਸਕਰਟਾਂ ਵਾਲੀਆਂ ਕੁੜੀਆਂ ਤਾਂ ਖਾਮਖਾਂ ਉਸ ਦੇ ਨਾਲ ਲੱਕ ਹਿਲਾਉਣ ਲਈ ਜਾਂ ਲੱਤਾਂ ਵਿਖਾਉਣ ਦੇ ਲਈ ਹੁੰਦੀਆਂ ਨੇ। ਉਸ ਦੀ ਆਪਣੀ ਕੋਈ ਆਪਣੀ ਨਜ਼ਰਾਂ ਵਿੱਚ ਆਪਣੀ ਕੋਈ ਇੱਜ਼ਤ ਨਹੀਂ ਹੈ, ਜਿਸ ਕਰਕੇ ਉਹ ਕਿਸੇ ਕੁੜੀ ਦੀ ਬੇਇੱਜ਼ਤੀ ਕਰਨ ਲੱਗਿਆਂ ਵੀ ਮਿੰਟ ਨਹੀਂ ਲਾਉਂਦਾ। ਉਸ ਦੇ ਬਾਰੇ ਬਹੁਤ ਡੈਰੋਗੇਟਰੀ ਭਾਸ਼ਾ ਇਸਤੇਮਾਲ ਕਰਦਾ, ਉਸ ਦਾ ਮਜ਼ਾਕ ਉਡਾਉਂਦਾ। ਉਹ ਪਿਆਰ ਦਾ ਦਾਅਵਾ ਤਾਂ ਕਰਦਾ, ਪਰ ਪਿਆਰ ਉਸ ਲਈ ਇੰਨਾ ਕੁ ਹੈ ਕਿ ਉਹ ਕੁੜੀ ਨੂੰ ਇੱਕ ਮਹਿੰਗਾ ਪਰਸ ਲੈ ਕੇ ਦੇ ਦਿੱਤਾ ਜਾਂ ਕਿਤੇ ਬਾਹਰ ਖਾਣਾ ਖਵਾ ਲਿਆ ਜਾਂ ਵੱਧ ਤੋਂ ਵੱਧ ਕਿਸੇ ਬੀਚ ਤੇ ਘੁਮਾਉਣ ਲੈ ਗਿਆ। ਉਹ ਫਲਰਟ ਕਿਸੇ ਨਾਲ ਵੀ ਕਰ ਸਕਦਾ, ਪਰ ਵਿਆਹ ਉਹ ਸਿਰਫ ਉਸੇ ਕੁੜੀ ਨਾਲ ਕਰਾਉਂਦਾ ਹੈ ਜੋ ਉਸ ਦੇ ਮਾਂ-ਬਾਪ ਦੇ ਥੱਲੇ ਲੱਗ ਕੇ ਰਹਿੰਦੀ ਹੈ ਘਰ ਦੇ ਵਿੱਚ। ਉਸ ਨੂੰ ਪਿਆਰ ਕਰੇ ਨਾ ਕਰੇ, ਇਹ ਚੀਜ਼ ਮੈਟਰ ਨਹੀਂ ਕਰਦੀ ਉਸ ਲਈ। ਉਸ ਲਈ ਫਿਰ ਬਾਹਰ ਸਕਰਟਾਂ ਵਾਲੀਆਂ ਕੁੜੀਆਂ ਹੈਗੀਆਂ ਨੇ ਪਿਆਰ ਕਰਨ ਲਈ। ਇੱਕ ਹੋਰ ਵੀ ਗੱਲ ਤੁਸੀਂ ਨੋਟ ਕਰਨਾ ਕਿ ਜਿਹੜਾ ਇਹ ਜੱਟ ਨਾਇਕ ਹੈ ਨਾ, ਜੱਟ ਮੁੰਡਾ ਇਹਨਾਂ ਪੰਜਾਬੀ ਗੀਤਾਂ ਵਿਚਲਾ, ਉਹ ਆਪਣੀਆਂ ਪ੍ਰੇਮਿਕਾਵਾਂ ਤੇ ਪਤਨੀਆਂ ਦੀ ਇੰਨੀ ਪਰਵਾਹ ਨਹੀਂ ਕਰਦੇ ਜਿੰਨੀ ਆਪਣੇ ਮੇਲ ਦੋਸਤਾਂ ਦੀ ਪਰਵਾਹ ਕਰਦੇ ਨੇ। ਉਹ ਇੰਨਾ ਜ਼ਿਆਦਾ ਉਹਨਾਂ ਦੇ ਨਾਲ ਵਕਤ ਗੁਜ਼ਾਰਨਾ ਚਾਹੁੰਦੇ ਨੇ ਕਿ ਕੁਝ ਹੋਰ ਹੀ ਲੱਗਣ ਲੱਗ ਪੈਂਦਾ। ਕਿਤੇ ਨਾ ਕਿਤੇ ਸਿਆਸੀ ਤੌਰ ਤੇ ਵੀ ਇਹ ਗੀਤ ਜੱਟਾਂ ਦੇ ਲਈ ਇੱਕ ਸੰਕਟ ਬਣਦੇ ਜਾ ਰਹੇ ਨੇ। ਜਿਵੇਂ ਕਿ ਮੈਂ ਪਿੱਛੇ ਵੀ ਕਿਹਾ ਕਿ ਖੇਤੀ ਦੇ ਸੰਕਟ ਵੇਲੇ ਇਹੀ ਗੀਤ ਜੱਟਾਂ ਨੂੰ ਕਿਸਾਨ ਬਣਾ ਕੇ ਪੇਸ਼ ਕਰਦੇ ਨੇ, ਪਰ ਜਦੋਂ ਟੌਰ ਵਿਖਾਣੀ ਹੁੰਦੀ ਹੈ ਉਸ ਵੇਲੇ ਉਹਨਾਂ ਨੂੰ ਜੱਟ ਬਣਾ ਲੈਂਦੇ ਨੇ। ਇਹ ਵਰਤਾਰਾ ਹੁਣ ਕਿਤੇ ਨਾ ਕਿਤੇ ਦੇਸ਼ ਦੇ ਬਾਕੀ ਹਿੱਸਿਆਂ ਦੇ ਲੋਕਾਂ ਨੂੰ ਤੇ ਪੰਜਾਬ ਦੀਆਂ ਹੋਰ ਕਮਿਊਨਿਟੀਜ਼ ਨੂੰ ਵੀ ਮੈਂ ਨੋਟ ਕੀਤਾ ਕਿ ਰੜਕਣ ਲੱਗ ਪਿਆ। ਸੋਸ਼ਲ ਮੀਡੀਆ ਉੱਪਰ ਇਸ ਤਰੀਕੇ ਦੇ ਸਵਾਲ ਹੋਣ ਲੱਗ ਪਏ ਨੇ। ਹੁਣ ਕਿਉਂਕਿ ਕਿਸਾਨੀ ਦਾ ਸੰਕਟ ਸਾਰੇ ਸਮਾਜ ਦਾ ਸਾਂਝਾ ਸੰਕਟ ਹੈ, ਕਿਸਾਨੀ ਲਈ ਲੜਨਾ ਪੂਰੇ ਸਮਾਜ ਦੀ ਜ਼ਿੰਮੇਵਾਰੀ ਹੈ, ਕਿਉਂਕਿ ਫਸਲ ਕਿਸਾਨੀ ਨਾਲ ਜੁੜੀ ਹੋਈ ਹੈ ਤੇ ਜੀਵਨ ਫਸਲ ਦੇ ਨਾਲ। ਕਿਤੇ ਨਾ ਕਿਤੇ ਕਿਸਾਨੀ ਜੋਖਮ ਵਾਲਾ ਧੰਦਾ ਵੀ ਹੈ, ਸੋ ਕਿਸਾਨ ਨੂੰ, ਕਿਸਾਨੀ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣ, ਇਸ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ, ਪਰ ਕਿਸਾਨ ਨੂੰ ਸਹੂਲਤਾਂ ਮਿਲਣ, ਜੱਟਾਂ ਨੂੰ ਨਹੀਂ। ਜਦੋਂ ਉਹੀ ਕਿਸਾਨ ਜੱਟ ਬਣ ਕੇ ਆਪਣੀ ਦੌਲਤ ਦਾ, ਆਪਣੀ ਹੈਸੀਅਤ ਦਾ, ਆਪਣੇ ਐਬਾਂ ਦਾ ਬੜਾ ਲੱਚਰ ਕਿਸਮ ਦਾ ਪ੍ਰਗਟਾਵਾ ਇਹੋ ਜਿਹੇ ਗੀਤਾਂ ਵਿੱਚ ਕਰਦਾ ਹੈ, ਤਾਂ ਸਮਝ ਲਓ ਕਿ ਉਹ ਸਮਾਜ ਦੇ ਬਾਕੀ ਤਬਕਿਆਂ ਨੂੰ ਕਿਵੇਂ ਚੁਭਦਾ ਹੋਵੇਗਾ।
ਜੇ ਉਹ ਨਾਰਾਜ਼ ਨਹੀਂ ਹੁੰਦੇ ਹੋਣਗੇ ਤਾਂ ਵੀ ਕਿਸਾਨੀ ਪ੍ਰਤੀ, ਕਿਸਾਨੀ ਦੇ ਧੰਦੇ ਪ੍ਰਤੀ ਉਹਨਾਂ ਦੀ ਹਮਦਰਦੀ ਜ਼ਰੂਰ ਘਟਦੀ ਹੋਵੇਗੀ, ਉਹ ਸੋਚਦੇ ਜ਼ਰੂਰ ਹੋਣਗੇ। ਤੁਸੀਂ ਆਮ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਈਵਨ ਮੀਡੀਆ ਵਿੱਚ ਵੀ ਦੇਖ ਸਕਦੇ ਹੋ ਕਿ ਅੱਜ ਵੀ ਜਦੋਂ ਪੰਜਾਬ ਦੇ ਕਿਸਾਨ ਕੋਈ ਵੱਡਾ ਅੰਦੋਲਨ ਕਰਦੇ ਨੇ ਤਾਂ ਦੇਸ਼ ਦੇ ਲੋਕ ਅਕਸਰ ਸਵਾਲ ਕਰਦੇ ਨੇ ਕਿ ਦੋ ਦੋ ਲੱਖ ਰੁਪਏ ਦੇ ਤਾਂ ਤੁਸੀਂ ਟਰੈਕਟਰਾਂ ਤੇ ਬੂਫਰ ਲੱਗੇ ਹੋਏ ਨੇ ਤੁਹਾਡਿਆਂ ਤੇ, ਆਖਰ ਤੁਹਾਡੀ ਆਰਥਿਕ ਸਮੱਸਿਆ ਹੈ ਕੀ? ਕੀ ਹੈ ਤੁਹਾਡਾ ਆਰਥਿਕ ਸੰਕਟ, ਸਾਨੂੰ ਸਮਝਾਓ। ਦੋ ਦੋ ਲੱਖ ਰੁਪਏ ਦੇ ਤੁਸੀਂ ਐਡੇ ਮਹਿੰਗੇ ਟਰੈਕਟਰਾਂ ਦੇ ਉੱਪਰ ਬੂਫਰ ਲਗਾਈ ਫਿਰਦੇ ਹੋ। ਮੈਨੂੰ ਲੱਗਦਾ ਕਿ ਜੱਟ ਥਿੰਕ ਟੈਂਕ ਨੂੰ ਤੇ ਖਾਸ ਤੌਰ ਤੇ ਇਹਨਾਂ ਕਲਾਕਾਰ ਮੁੰਡਿਆਂ ਨੂੰ ਇਸ ਨਵੀਂ ਕਿਸਮ ਦੀ ਸਮਾਜ ਵਿੱਚ ਪੈਦਾ ਹੋ ਰਹੀ ਧਾਰਨਾ ਬਾਰੇ ਸੋਚਣ ਦੀ ਲੋੜ ਹੈ। ਕੁੱਲ ਮਿਲਾ ਕੇ ਜੱਟ ਬ੍ਰਾਂਡ ਪੰਜਾਬੀ ਸੰਗੀਤ ਵਾਲਾ ਮਸਲਾ ਇੰਨਾ ਸਰਲ ਤੇ ਸਿੱਧਾ ਨਹੀਂ ਜਿੰਨਾ ਕਿ ਇਹ ਨਜ਼ਰ ਆਉਂਦਾ ਹੈ। ਇਸ ਦੇ ਬਹੁਤ ਸਾਰੇ ਪੱਖ ਨੇ, ਕੁਝ ਨਕਾਰਾਤਮਕ ਪੱਖ ਨੇ, ਕੁਝ ਸਕਾਰਾਤਮਕ ਪੱਖ ਨੇ, ਜਿਨ੍ਹਾਂ ਬਾਰੇ ਆਪਾਂ ਗੱਲ ਕਰਦੇ ਰਹਾਂਗੇ। ਸੋ ਜੁੜੇ ਰਹੋ ਮੇਰੇ ਇਸ ਚੈਨਲ Scholarly Yours ਦੇ ਨਾਲ, ਤੇ ਜੇ ਹਾਲਾਂ ਤੱਕ ਇਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮਾੜੀ ਗੱਲ ਹੈ।